ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਆਪਣੇ ਸਾਰੇ ਵੀਰ ਭਰਾ ਠੀਕ ਵਧੀਆ ਹੋਵੋਗੇ। ਅੱਜ ਮਿੱਤਰੋ ਆਪਾਂ ਤੁਹਾਡੇ ਲਈ ਲੈ ਕੇ ਆਏ ਆ 6-7 ਜਾਨਵਰ, ਵਧੀਆ ਚੰਗੇ ਜਾਨਵਰ ਹੈ। ਇਹਨਾਂ ਵਿੱਚ ਇੱਕ ਤਾਂ ਘੋੜਾ ਗਾ ਥੈਰੋ ਤੇ ਦੋ ਤਿੰਨ ਜਾਨਵਰ ਜਿਹੜੇ ਨੁਕਰੇ ਆ ਤੇ ਚੰਬੀਆਂ ਘੋੜੀਆਂ। ਤੇ ਆਜੋ ਮਿੱਤਰੋ, ਆਪਾਂ ਜਿਹੜੇ ਜਾਨਵਰਾਂ ਦੀ ਡਿਟੇਲ ਆ ਤੁਹਾਡੇ ਨਾਲ ਕਰ ਦਿਆਂਗੇ ਸਾਂਝੀ। ਤੇ ਆਜੋ ਮਿੱਤਰੋ, ਪਹਿਲਾਂ ਆਪਾਂ ਘੋੜੇ ਬਾਰੇ ਹੀ ਕਰਦੇ ਹਾਂ, ਜਿਹੜੀ ਡਿਟੇਲ ਹੈ ਇਹਦੀ ਸਾਂਝੀ ਕਰ ਦਿਆਂਗੇ। ਇਹ ਮਿੱਤਰੋ ਘੋੜਾ ਹੈਗਾ ਗਾ 7 ਸਾਲਾਂ ਦਾ ਘੋੜਾ ਮਿੱਤਰੋ, ਥੈਰੋ ਬਰੀਡ ਦਾ ਤੇ 65 ਪਲੱਸ ਜਿਹੜੀ ਇਹਦੀ ਹਾਈਟ ਹੈ। ਚੰਗਾ ਗਾ, ਸਵਾਰੀ ਸਵੂਰੀ ਦਾ ਪਾਸ ਹੈ। ਜੇ ਕਿਸੇ ਵੀਰ ਨੇ ਸਵਾਰੀ ਦੇ ਪਰਪਸ ਲਈ ਘੋੜਾ ਇਹ ਲੈਣਾ ਹੋਵੇ ਤਾਂ ਮਾਲਕ ਵੀਰਾਂ ਨਾਲ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਲੁਧਿਆਣਾ ਮਾਲਕ ਵੀਰਾਂ ਦਾ ਜਿਹੜਾ ਏਰੀਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਚੰਗਾ ਘੋੜਾ ਗਾ, ਥੈਰੋ ਘੋੜਾ ਗਾ। ਤੇ ਜਿਹੜਾ ਇਹ ਥੈਰੋ ਹੈਗੇ ਸਵਾਰੀ ਦੇ ਪਰਪਸ ਲਈ ਬਹੁਤ ਚੰਗੇ ਘੋੜੇ ਹੁੰਦੇ ਹੈਗੇ, ਚੰਗਾ ਤੋਰਾ ਤੁਰਦੇ ਹੈਗੇ। ਤੇ ਬਾਕੀ ਜਿਹੜੀ ਹਾਈਟ ਹੂਟ ਆ ਉਹ ਵੀ ਚੰਗੀ ਹੈ ਇਹਦੀ, 65 ਪਲੱਸ ਜਿਹੜੀ ਇਹਦੀ ਹਾਈਟ ਹੈ। ਲੁਧਿਆਣਾ ਮਾਲਕ ਵੀਰਾਂ ਦਾ ਏਰੀਆ ਹੈਗਾ। ਜੇ ਕਿਸੇ ਵੀਰ ਨੂੰ ਚਾਹੀਦਾ ਹੋਇਆ ਤਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਗਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਚੰਗਾ ਗਾ, ਹੱਡ ਗੋਡੇ ਦਾ ਮਜ਼ਬੂਤ ਹੈਗਾ ਤੇ ਸੋਹਣਾ ਘੋੜਾ ਗਾ। ਸਵਾਰੀ ਸਵੂਰੀ ਜਿਹੜੀ ਮਾਲਕ ਵੀਰ ਕਹਿੰਦੇ ਵਧੀਆ ਕਰਾਉਂਦਾ ਗਾ। ਜੇ ਕਿਸੇ ਵੀਰ ਨੇ ਸਵਾਰੀ ਖਾਤਰ ਲੈਣਾ ਹੋਵੇ ਤਾਂ ਥੈਰੋ ਘੋੜੇ ਕੰਨੀ ਮਾੜੀ ਜਿਹੀ ਮਾਰ ਲਿਓ ਨਿਗਾਹ। ਤੇ ਦੁੱਗ ਨੰਬਰ ਤੇ ਹੈਗੇ ਮਿੱਤਰੋ ਆਹਾ ਬਸ਼ੇਰੀ। ਇਹ ਬਸ਼ੇਰੀ ਜੇ ਮਿੱਤਰੋ ਆਪਾਂ ਗੱਲ ਕਰੀਏ ਤਾਂ 14 ਮਹੀਨੇ ਬਸ਼ੇਰੀ ਦੀ ਉਮਰ ਹੈਗੀ, 57 ਇੰਚ ਬਸ਼ੇਰੀ ਦੀ ਜਿਹੜੀ ਹਾਈਟ ਹੈ। ਤੇ ਬਾਕੀ ਬਸ਼ੇਰੀ ਦੀ ਪਹਿਲਾਂ ਤੁਸੀਂ ਖੜਨੀ ਖੁੜਨੀ ਚੈੱਕ ਕਰੋ, ਜਿਹੜੀ ਲੈਂਥ ਹੈ ਬਸ਼ੇਰੀ ਦੀ ਕਿੱਡੀ ਚੰਗੀ ਲੈਂਥ ਲੱਗੀ ਹੋਈ ਹੈ ਬਸ਼ੇਰੀ ਦੀ, ਖੜਨੀ ਧੌਣ ਦੀ ਕੁਆਲਿਟੀ ਦੇਖਣ ਨੂੰ ਘੋੜੀ ਲੱਗਦੀ ਹੈ ਬਸ਼ੇਰੀ ਹੈ। ਜਿਵੇਂ ਉਮਰ ਬਸ਼ੇਰੀ ਦੀ 14 ਮਹੀਨੇ ਆ ਨਾ, ਤੁਸੀਂ ਦੇਖੋ ਖੜਨੀ ਖੁੜਨੀ ਬਸ਼ੇਰੀ ਦੀ ਘੋੜੀ ਲੱਗ ਰਹੀ ਹੈ ਬਸ਼ੇਰੀ। ਆ ਤੁਸੀਂ ਚੈੱਕ ਕਰ ਸਕਦੇ ਹੋ। ਪਹਿਲਾਂ ਤਾਂ ਤੁਸੀਂ ਬਸ਼ੇਰੀ ਦਾ ਪਿੱਠ ਪੁੜਾ ਸਾਰਾ ਕੋਈ ਵੀ ਐਂਗਲ ਤੋਂ ਦੇਖੋਗੇ ਨਾ, ਬਸ਼ੇਰੀ ਵੀ ਮੰਨ ਕੇ ਮਾਰ ਨਹੀਂ ਖਾਂਦੀ, ਸਾਰੇ ਪਾਸੇ ਬਸ਼ੇਰੀ ਪੂਰੀ ਚੰਗੀ ਹੈਗੀ ਮਿੱਤਰੋ। ਰਾਜੇ ਵਾਲੇ ਘੋੜੇ ਦੀ ਇਹ ਮਿੱਤਰੋ ਬੱਚੀ ਹੈਗੀ, ਚੰਗੀ ਬਲੱਡ ਲਾਈਨ ਦੀ ਬਸ਼ੇਰੀ ਹੈ ਮਿੱਤਰੋ। 61 ਪਲੱਸ ਇਹਦੀ ਮਾਂ ਦੀ ਹਾਈਟ ਸੀ, ਦੋਨੇ ਪਾਸਿਓਂ ਜਿਹੜੀ ਬਸ਼ੇਰੀ ਚੰਗੀ ਬਲੱਡ ਲਾਈਨ ਦੀ ਹੈਗੀ। ਬਾਕੀ 14 ਮਹੀਨੇ ਬਸ਼ੇਰੀ ਦੀ ਉਮਰ ਹੈ ਤੇ 57 ਇੰਚ ਜਿਹੜੇ ਬਸ਼ੇਰੀ ਹਾਈਟ ਕਰ ਗਈ। ਬਾਕੀ ਬਿੱਡ ਵਾਡੀ ਦੀ ਬਹੁਤ ਵੱਡੀ ਹੈ ਬਸ਼ੇਰੀ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਮਿੱਤਰੋ ਮਾਲਕ ਵੀਰਾਂ ਦਾ ਏਰੀਆ ਭੋਗਪੁਰ ਮਾਲਕ ਵੀਰਾਂ ਦਾ ਪਿੰਡ ਹੈ, ਜਲੰਧਰ ਮਾਲਕ ਵੀਰਾਂ ਦਾ ਜਿਹੜਾ ਹੈਗਾ ਏਰੀਆ। ਤੇ ਬਾਕੀ ਜੇ ਕਿਸੇ ਵੀਰ ਨੂੰ ਚਾਹੀਦੀ ਹੋਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ। ਚੰਗੀ ਵਛੇਰੀ ਹੈਗੀ। ਬਾਕੀ ਤੁਸੀਂ ਕੰਨ ਕਣੌਤੀ ਮੂੰਹ ਮਹਾਂਦਰਾ ਚੈੱਕ ਕਰ ਸਕਦੇ ਹੋਗੇ ਵਛੇਰੀ ਦਾ, ਤੇ ਸੋਹਣੀ ਹੈ ਵਛੇਰੀ। ਤੇ ਮਿੱਤਰੋ 3 ਨੰਬਰ ਤੇ ਹੈਗੀ ਆਹ ਵਾਲੀ ਘੋੜੀ, ਚੈੱਕ ਕਰੋ ਖੜਨੀ ਖੁੜਨੀ ਘੋੜੀ ਦੀ। ਪਹਿਲਾਂ ਤੁਸੀਂ ਹੱਡ ਗੋਡਾ ਪੈਰ ਤੋਂ ਲੈ ਕੇ ਤੁਸੀਂ ਸਾਰੀ ਘੋੜੀ ਨੂੰ ਦੇਖੋਗੇ ਨਾ ਤੇ ਚੰਗੀ ਘੋੜੀ ਹੈਗੀ। ਇਹ ਮਿੱਤਰੋ ਚੰਬੀ ਘੋੜੀ ਹੈਗੀ ਤੇ ਸੂਰੇ ਵਾਲੇ ਬਲੱਡ ਲਾਈਨ ਦੀ ਇਹ ਘੋੜੀ ਹੈਗੀ। 64 ਪਲੱਸ ਜਿਹੜੀ ਘੋੜੀ ਦੀ ਹਾਈਟ ਹੈਗੀ, 5 ਸਾਲ ਘੋੜੀ ਦੀ ਉਮਰ ਹੈ ਤੇ 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਮਿੱਤਰੋ ਬੁਲਟ ਘੋੜੇ ਤੋਂ।
ਚੰਗੇ ਨੁਕਰੇ ਘੋੜੇ ਤੋਂ ਗੱਭਣ ਹੈ। ਦੋ ਵਾਰ ਸੂਈ ਆ ਘੋੜੀ ਪਹਿਲਾਂ ਤੇ ਦੋਨੇ ਵਾਰ ਹੀ ਘੋੜੀ ਨੇ ਜਿਹੜੇ ਨੁਕਰੇ ਬੱਚੇ ਦਿੱਤੇ ਹੈਗੇ। ਚੰਗੀ ਘੋੜੀ ਹੈਗੀ। ਬਾਕੀ ਤੁਸੀਂ ਆਪ ਹੀ ਦੇਖ ਸਕਦੇ ਹੋਗੇ ਵੀ ਘੋੜੀ ਚਿੱਟਾਪਣ ਬਹੁਤ ਹੈ ਤੇ ਨੁਕਰੇ ਬੱਚੇ ਤਾਂ ਘੋੜੀ ਨੇ ਆਟੋਮੈਟਿਕ ਦੇਣੇ ਆ। ਤੇ ਜਿਹੜਾ ਮਾਲਕ ਵੀਰਾਂ ਦਾ ਏਰੀਆ ਸਰਸੇ ਜ਼ਿਲ੍ਹੇ 'ਚ ਇਹ ਘੋੜੀ ਖੜੀ ਹੈਗੀ। ਸਕਰੀਨ ਤੇ ਨੰਬਰ ਚੱਲੀ ਜਾਂਦਾ, ਮਾਲਕ ਵੀਰਾਂ ਨਾਲ ਕਰ ਲਓ ਸੰਪਰਕ। ਤੇ ਚੰਗੀ ਘੋੜੀ ਹੈਗੀ, 64 ਪਲੱਸ ਘੋੜੀ ਦੀ ਹਾਈਟ ਹੈ। ਬਾਕੀ ਬਿੱਡ ਬਣਤਰ ਤੁਸੀਂ ਘੋੜੀ ਦੇ ਚੈੱਕ ਕਰ ਸਕਦੇ ਹੋਗੇ। ਤੇ ਆ ਤੁਸੀਂ ਚੈੱਕ ਕਰੋਗੇ, ਹੱਡ ਗੋਡੇ ਦੀ ਮਜ਼ਬੂਤ ਆ ਘੋੜੀ, ਨੁਕਰੇ ਬੱਚੇ ਦਿੰਦੀ ਹੈ। ਪਹਿਲਾਂ ਵੀ ਦੋ ਵਾਰ ਸੂਈ ਹੋਈ ਹੈ ਘੋੜੀ, ਦੁਬਾਰੇ ਗੱਭਣ, 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਘੋੜੀ। ਤੇ ਜੇ ਕਿਸੇ ਵੀਰ ਨੂੰ ਚਾਹੀਦੀ ਹੋਈ, ਮਾਲਕ ਵੀਰਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ। ਤੇ ਮਿੱਤਰੋ, ਚੌਥੇ ਨੰਬਰ ਤੇ ਹੈਗੀ ਆਹ ਵਾਲੀ ਘੋੜੀ। ਇਹ ਘੋੜੀ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ, ਇਹ ਭਾਸਰ ਬਣਨ ਵਾਲੀ ਘੋੜੀ ਹੈਗੀ ਮਿੱਤਰੋ। ਤੇ ਇਹ ਘੋੜੀ ਦੀ ਜਿਹੜੀ ਹਾਈਟ ਹੈ ਮਿੱਤਰੋ, 59 ਇੰਚ ਘੋੜੀ ਦੀ ਹਾਈਟ ਹੈਗੀ, 5 ਸਾਲ ਘੋੜੀ ਦੀ ਉਮਰ ਹੈ। ਬਾਕੀ ਸਵਾਰੀ ਦੀ ਪਾਸ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋ, ਚੰਗੀ ਹੈਗੀ। ਤੇ ਇਹਦੀ ਜਿਹੜੀ ਆਪਾਂ ਡਿਟੇਲ ਹੈ ਤੁਹਾਡੇ ਨਾਲ ਦੁਬਾਰੇ ਸਾਂਝੀ ਕਰ ਦਿੰਦੇ ਹਾਂ। 59 ਇੰਚ ਘੋੜੀ ਦੀ ਹਾਈਟ ਹੈ, 5 ਸਾਲ ਘੋੜੀ ਦੀ ਉਮਰ ਹੈ ਤੇ ਮੌਕੇ ਤੇ ਜਿਹੜੀ ਇਹ ਖਾਲੀ ਹੈ। ਗੰਗਾ ਨਗਰ ਮਾਲਕ ਵੀਰਾਂ ਦਾ ਜਿਹੜਾ ਏਰੀਆ ਹੈਗਾ, 1,60,000 ਰੁਪਈਆ ਮਾਲਕ ਵੀਰਾਂ ਦਾ ਮੁੱਲ ਕਰਦੇ ਆ ਜੀ। ਬਾਕੀ ਚੰਗੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਚੌਂਕ ਚੌਂਕ ਘੋੜੀ 'ਚ ਚੈੱਕ ਕਰੋਗੇ, ਪੂਰੀ ਪੂਰੀ ਚੰਗੀ ਚੌਂਕ ਹੈਗੀ ਘੋੜੀ 'ਚ। ਤੇ ਬਾਕੀ ਧੌਣ ਧੂਣ ਤੁਸੀਂ ਚੈੱਕ ਕਰ ਸਕਦੇ ਹੋ ਘੋੜੀ ਦੀ, ਕੰਨ ਕਣੌਤੀ ਤੇ ਚੰਗੀ ਘੋੜੀ ਆ, ਸੋਹਣਾ ਪਾਟਾ ਪੁਟਾ ਸੋਹਣਾ ਲੱਗਿਆ ਹੈਗਾ। ਜੇ ਕਿਸੇ ਵੀਰ ਨੂੰ ਇਹ ਚਾਹੀਦੀ ਹੋਈ, ਇਹਦਾ ਵੀ ਮਾਲਕ ਵੀਰਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ। ਗੰਗਾ ਨਗਰ ਮਾਲਕ ਵੀਰਾਂ ਦਾ ਏਰੀਆ ਹੈਗਾ। ਬਾਕੀ ਤੁਸੀਂ ਪੈਰ ਪੂਰ ਦੀ ਕੁਆਲਿਟੀ ਦੇਖੋ ਘੋੜੀ ਦੀ, ਚੰਗੀ ਹੈਗੀ। ਜੇ ਕਿਸੇ ਵੀਰ ਨੂੰ ਇਹ ਚਾਹੀਦੀ ਹੋਈ, ਇਹਦਾ ਵੀ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ। ਇੱਕ ਮਿੱਤਰੋ, ਜਿਹੜੇ ਨੰਬਰ ਹੈਗੇ ਤੁਸੀਂ ਥੋੜ੍ਹੇ ਦੇਖ ਕੇ ਜ਼ਰੂਰ ਲਾਉਣੇ, ਜਿਹੜੇ ਜਾਨਵਰ ਦੀ ਡਿਟੇਲ ਦੇਵਾਂਗੇ ਆਪਾਂ ਉਸੇ ਮਾਲਕ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਹੋਊਗਾ। ਤੇ ਆਜੋ ਮਿੱਤਰ, ਅੱਗੇ ਗੱਲ ਕਰਦੇ ਆਂਗੇ ਆਹ ਵਛੇਰੀ ਬਾਰੇ। ਇਹ ਵਛੇਰੀ ਹੈਗੀ ਆ ਮਿੱਤਰੋ, 5 ਮਹੀਨੇ ਵਛੇਰੀ ਦੀ ਮਿੱਤਰੋ ਇਹ ਉਮਰ ਹੈਗੀ ਇਹ ਵਛੇਰੀ ਦੀ। ਤੇ 62 ਇੰਚ ਇਹਦੀ ਮਾਂ ਦੀ ਹਾਈਟ ਸੀ ਤੇ ਨੁਕਰੇ ਘੋੜੇ ਦੀ ਇਹ ਮਿੱਤਰੋ ਬੱਚੀ ਹੈਗੀ। ਚੰਗੀ ਵਛੇਰੀ ਆ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਹਜੇ 5 ਮਹੀਨੇ ਵਛੇਰੀ ਦੀ ਉਮਰ ਹੈ। ਤੇ ਕੱਦ ਕਾਠ ਦੇਖੋ ਤੇ ਕੰਨ ਕੁੰਨ ਦੀ ਕੁੰਡੀ ਦੇਖੋਗੇ, ਬੜੀ ਚੰਗੀ ਵਛੇਰੀ ਹੈਗੀ। ਚੰਬੀ ਹੈ ਵਛੇਰੀ, ਲਾਲ ਚੰਬੀ ਵਛੇਰੀ ਹੈਗੀ। ਤੇ ਜੇ ਕਿਸੇ ਵੀਰ ਨੇ ਘਰੇ ਸ਼ੌਂਕੀਆ ਪਾਲਣੀ ਹੋਵੇ ਘੱਟ ਰੁਪਈਏ ਲਾ ਕੇ, ਤੇ ਮਾਲਕ ਵੀਰਾਂ ਨਾਲ ਕਰ ਲਓ ਸੰਪਰਕ। ਬਠਿੰਡਾ ਮਾਲਕ ਵੀਰਾਂ ਦਾ ਏਰੀਆ। ਜਿਹੜੀ ਡਿਟੇਲ ਆਪਾਂ ਵਛੇਰੀ ਦੇ ਬਾਰੇ ਸਾਂਝੀ ਕਰਦਾ ਨੇ, 5 ਮਹੀਨੇ ਵਛੇਰੀ ਦੀ ਹਜੇ ਉਮਰ ਹੈ, 62 ਪਲੱਸ ਇਹਦੀ ਸੀਗੀ ਮਾਂ ਦੀ ਹਾਈਟ ਤੇ ਨੁਕਰੇ ਘੋੜੇ ਦੀ ਇਹ ਬੱਚੀ ਹੈ ਮਿੱਤਰ। ਜਿਹੜੇ ਘੋੜੇ ਦੀ ਆ ਉਹ ਮਾਲਕ ਵੀਰਾਂ ਤੁਸੀਂ ਕਨਫਰਮ ਕਰ ਸਕਦੇ ਹੋ। ਤੇ ਬਠਿੰਡਾ ਮਾਲਕ ਵੀਰਾਂ ਦਾ ਏਰੀਆ ਤੇ ਚੰਗੀ ਵਛੇਰੀ ਹੈ। ਬਾਕੀ ਤੁਸੀਂ ਪੈਰ ਪੂਰ ਚੈੱਕ ਕਰ ਸਕਦੇ ਹੋ, ਹਜੇ 5 ਮਹੀਨਿਆਂ ਦੀ ਵਛੇਰੀ ਹੈ। ਤੇ ਤੁਸੀਂ ਦੇਖੋ ਕਿੱਡੀ ਚੰਗੀ ਵਛੇਰੀ ਹੈ, ਖੜਨੀ ਖੁੜਨੀ ਚੈੱਕ ਕਰੋਗੇ। ਤੇ ਮਿੱਤਰੋ, ਅੱਗੇ ਹੈਗਾ ਆਹ ਵਛੇਰਾ, ਇਹ ਨੁਕਰਾ ਵਛੇਰਾ ਮਿੱਤਰੋ, ਹਿਮਾਲਿਆ ਪਰਬਤ ਦਾ ਬੱਚਾ ਹੈਗਾ ਤੇ ਸਪੌਟਲੈਸ ਵਛੇਰਾ। ਮਾਲਕ ਵੀਰ ਕਹਿੰਦੇ ਜਮਾ ਸਪੌਟਲੈਸ ਹੈ, ਇਹ ਸਪੌਟਲੈਸ ਦੀ ਅਸੀਂ ਲੈਂਦੇ ਹਾਂ ਗਾਰੰਟੀ। ਤੇ ਚੰਗਾ ਵਛੇਰਾ ਗਾ।
ਤੇ 5 ਮਹੀਨੇ ਇਹ ਵਛੇਰੇ ਦੀ ਹੈਗੀ ਆ ਉਮਰ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਵਛੇਰਾ। ਤੇ ਕੋਟ ਭਾਈ ਮਾਲਕ ਵੀਰਾਂ ਦਾ ਜਿਹੜਾ ਪਿੰਡ ਹੈਗਾ ਤੇ 5 ਮਹੀਨੇ ਵਛੇਰੇ ਦੀ ਉਮਰ। ਹਿਮਾਲਿਆ ਪਰਬਤ ਘੋੜੇ ਦਾ ਇਹ ਮਿੱਤਰੋ ਬੱਚਾ ਹੈਗਾ, ਚੰਗੀ ਬਲੱਡ ਲਾਈਨ ਦਾ। ਬਾਕੀ ਵਛੇਰਾ ਤੁਸੀਂ ਚੈੱਕ ਕਰ ਸਕਦੇ ਹੋਗੇ, ਕੁਆਲਿਟੀ ਵਗੈਰਾ ਵਛੇਰੇ ਦੀ ਤਾਂ ਹੁਣ ਤੁਸੀਂ ਚੈੱਕ ਕਰੋਗੇ। ਚੰਗਾ ਆਉਣ ਵਾਲੇ ਸਮੇਂ 'ਚ ਮਿੱਤਰੋ ਚੰਗਾ ਵਛੇਰਾ ਬਣੂ, ਜਿਹੜੇ ਵੀਰ ਨੇ ਘਰੇ ਰੱਖਣ ਖਾਤਰ ਚੰਗਾ ਸਾਹਣ ਤਿਆਰ ਕਰਨਾ ਨਾ, ਚੰਗਾ ਵਛੇਰਾ ਬਣੂਗਾ। ਬਾਕੀ ਜਿਹੜੇ ਮਾਲਕ ਵੀਰੇ ਦਾ ਮੁੱਲ ਕਰਦੇ 4.5 ਲੱਖ ਰੁਪਈਆ ਮਾਲਕ ਵੀਰੇ ਦਾ ਮੁੱਲ ਕਰਦੇ। ਜੇ ਕਿਸੇ ਵੀਰ ਨੂੰ ਚਾਹੀਦਾ ਹੋਇਆ, ਮਾਲਕ ਵੀਰਾਂ ਦਾ ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਕਰ ਲਿਓ ਸੰਪਰਕ। ਤੇ ਮਿੱਤਰੋ ਇਹ ਇੱਕ ਹੈਗੀ ਹੈਗੀ ਆ ਵਛੇਰੀ, ਦੋ ਆ ਗਈਆਂ। ਇਹ ਇੱਕ ਜਿਹੜੀ ਆ ਵਛੇਰੀ ਦਿਖਾਵਾਂਗੇ ਤੇ ਇੱਕ ਇਹ ਤੋਂ ਬਾਅਦ ਦਿਖਾਵਾਂਗੇ, ਇੱਕ ਹੀ ਘਰੇ ਖੜੀਆਂ ਮਿੱਤਰੋ। ਆਜੋ ਆਹ ਵਛੇਰੀ ਬਾਰੇ ਗੱਲ ਕਰਦੇ ਹਾਂ। 7 ਮਹੀਨੇ ਵਛੇਰੀ ਦੀ ਉਮਰ ਆ, ਪਾਰਸ ਘੋੜੇ ਦੀ ਇਹ ਮਿੱਤਰੋ ਬੱਚੀ ਆ। ਬਾਕੀ ਤੁਸੀਂ ਕੰਨ ਕਣੌਤੀ ਚੈੱਕ ਕਰੋਗੇ ਵਛੇਰੀ ਦੀ, ਤੇ ਵਛੇਰੀਆਂ ਮਿੱਤਰੋ ਲੱਗਦੀਆਂ ਵੀ ਦੇਖਣ ਨੂੰ ਜਮੀ ਇੱਕੋ ਜਿਹੀਆਂ ਆਹ। ਥੋੜ੍ਹੀ ਵਛੇਰੀ ਹੈ, ਥੋੜ੍ਹੀ ਕੁੰਡੀਦਾਰ ਕੰਨ ਇਹਦੀ ਥੋੜ੍ਹੀ ਜ਼ਿਆਦਾ ਹੈਗੀ। ਇਹ ਚੀਜ਼ ਦੀ ਮੈਂ ਤਾਂ ਜਿਹੜਾ ਇਹਦਾ ਵਛੇਰੀ ਦਾ ਅੰਦਾਜ਼ਾ ਜਿਹਾ ਰੱਖਿਆ ਸੀ, ਬਾਕੀ ਵਛੇਰੀਆਂ ਇੱਕੋ ਜਿਹੀਆਂ ਹੈ ਵੀ ਇੱਕੋ ਘਰੇ ਖੜੀਆਂ। ਤੇ ਇਹ ਵਛੇਰੀ ਦੀ ਮਿੱਤਰੋ ਜਿਹੜੀ ਡਿਟੇਲ ਆਪਾਂ ਦੁਬਾਰੇ ਸਾਂਝੀ ਕਰ ਦਿੰਦੇ, 7 ਮਹੀਨੇ ਵਛੇਰੀ ਦੀ ਉਮਰ ਹੈਗੀ, 7, 7, 7.5 ਮਹੀਨੇ ਵਛੇਰੀ ਦੀ ਉਮਰ ਹੈਗੀ ਤੇ ਪਾਰਸ ਘੋੜੀ ਦੀ ਬੱਚੀ ਹੈ, ਚੰਗੀ ਬਲੱਡ ਲਾਈਨ ਦੀ ਵਛੇਰੀ ਹੈ। ਬਾਕੀ ਤੁਸੀਂ ਵਛੇਰੀ ਦੀ ਖੜਨੀ ਖੁੜਨੀ ਚੈੱਕ ਕਰੋਗੇ, ਹਿੱਕ ਹੁੱਕ ਚੈੱਕ ਕਰੋਗੇ, ਚੰਗੀ ਲੱਗੀ ਹੋਈ ਵਛੇਰੀ ਦੀ। ਤੇ ਮਿੱਤਰੋ 2 ਨੰਬਰ ਤੇ ਆ ਵਛੇਰੀ ਹੈ ਮਾਲਕ ਵੀਰਾਂ ਕੋਲੇ। ਇਹ ਇੱਕ ਘਰੇ ਖੜੀਆਂ ਮਿੱਤਰੋ ਦੋਨੇ ਵਛੇਰੀਆਂ, ਤੇ ਇਹ ਵਛੇਰੀ ਦੀ ਵੀ 7.5 7 ਮਹੀਨੇ ਉਮਰ ਹੈਗੀ। ਤੇ ਬਾਕੀ ਵਛੇਰੀ ਤੁਸੀਂ ਚੈੱਕ ਕਰ ਸਕਦੇ ਹੋ, ਜਾਨ ਸਰ ਵਾਲੇ ਘੋੜੇ ਦੀ ਮਿੱਤਰੋ ਇਹ ਬੱਚੀ ਹੈ। ਬਾਕੀ ਕਈ ਵਾਰ ਹੈ ਨਾ ਯਾਰ ਨਹੀਂ ਜਾਨਵਰ ਥੋੜ੍ਹੇ ਜ਼ਿਆਦੇ ਹੋ ਗਏ ਸੀਗੇ, ਉਹ ਡਿਟੇਲ ਨਹੀਂ ਦਿੱਤੀ ਜਾਂਦੀ, ਭੁੱਲ ਜਾਈਦੀ ਆ, ਉਹ ਮਾਲਕ ਵੀਰਾਂ ਤੋਂ ਤੁਸੀਂ ਕਨਫਰਮ ਕਰ ਸਕਦੇ ਹੋ। ਬਾਕੀ ਵਛੇਰੀਆਂ ਚੰਗੀਆਂ ਹੈਗੀਆਂ ਤੇ ਤੁਸੀਂ ਵਛੇਰੀ ਦੀਆਂ ਖੜਨੀ ਖੁੜਨੀ ਚੈੱਕ ਕਰੋਗੇ, ਦੋਨੇ ਵਛੇਰੀਆਂ ਨੁਕਰੀਆਂ ਹੈਗੀਆਂ, ਚੰਗੀਆਂ ਵਛੇਰੀਆਂ। ਸ਼੍ਰੀ ਅੰਮ੍ਰਿਤਸਰ ਸਾਹਿਬ ਮਾਲਕ ਵੀਰਾਂ ਦਾ ਏਰੀਆ। ਜਿਹੜੀਆਂ ਮਗਰ ਦੀਆਂ ਮਿੱਤਰੋ ਆਪਾਂ ਤੁਹਾਨੂੰ ਫੇਰ ਦੱਸਦੇ ਹਾਂ, ਜਿਹੜੀਆਂ ਮਗਰ ਦੀਆਂ ਵਛੇਰੀਆਂ ਦਿਖਾਈਆਂ, ਇਹ ਦੋਨੇ ਵਛੇਰੀਆਂ ਇੱਕੋ ਘਰੇ ਖੜੀਆਂ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਲਾਗੇ ਹੀ ਮਾਲਕ ਵੀਰਾਂ ਦਾ ਪਿੰਡ ਹੈਗਾ ਤੇ ਨਾਲ ਹੀ ਖੜੀਆਂ। ਜੇ ਕਿਸੇ ਵੀਰ ਨੂੰ ਚਾਹੀਦੀਆਂ ਹੋਈਆਂ, ਮਾਲਕ ਵੀਰਾਂ ਨਾਲ ਕਰ ਲੈ ਸੰਪਰਕ। ਜੇ ਕਿਸੇ ਵੀਰ ਨੇ ਮਿੱਤਰੋ ਆਪਣੇ ਚੈਨਲ ਤੇ ਐਡ ਲਵਾਉਣੀ ਹੋਈ ਤਾਂ ਆਪਣਾ ਪਿੱਛੇ ਨੰਬਰ ਚੱਲੀ ਜਾਂਦਾ, ਉਹ ਤੇ ਆਪਣੇ ਨਾਲ ਕਰ ਲਓ ਸੰਪਰਕ ਤੇ ਬਿਲਕੁਲ ਫ੍ਰੀ ਐਡ ਕਰ ਦਿਆਂਗੇ। ਬਾਕੀ ਦੱਸਣਾ ਜ਼ਰੂਰ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਆਪਣੀ ਸਾਰੀ ਵੀਡੀਓ ਦੇਖਣ ਲਈ, ਧੰਨਵਾਦ ਜੀ।